ਹਾਂਜੀ ਗੌਰਵ ਜੀ, ਕੀ ਕਹੋਗੇ ਜਿਹੜਾ ਅੱਜ ਮੰਦਿਰ ਜਿਹੜਾ ਨਵੀਂ ਮੂਰਤੀ ਸਥਾਪਨਾ ਕੀਤੀ ਗਈ, ਕੀ ਕਹੋਗੇ?
ਇਹ ਤਕਰੀਬਨ ਚਾਲੀ ਸਾਲ ਪੁਰਾਣਾ ਪੰਡਿਤ ਹੈ, ਜੈ ਭੋਲੇ ਮੰਦਿਰ ਦੇ ਨਾਮ ਤੇ ਹੈ ਤੇ ਜਿਹਦਾ ਪ੍ਰਧਾਨ ਅੱਜ ਅੰਕੁਸ਼ ਤਾਂਗੜੀ ਹੈ। ਮੇਰੇ ਖਿਆਲ ਇਹਨਾਂ ਦਾਦਾ ਜੀ ਮਦਨ ਮਦਨ ਲਾਲ ਤਾਂਗੜੀ ਜੀ ਪ੍ਰਧਾਨ ਸੀ। ਅੱਜ ਪੂਰਾ ਮੰਦਿਰ ਦਾ ਨਿਰਮਾਣ ਜਿਹੜਾ ਦੁਬਾਰਾ ਕੀਤਾ ਗਿਆ ਹੈ ਤੇ ਅੱਜ ਪੂਰੇ ਇਲਾਕੇ 'ਚ ਬੜਾ ਉਤਸ਼ਾਹ ਦੇ ਨਾਲ ਮੂਰਤੀ ਸਥਾਪਨਾ ਵੀ ਕੀਤੀ ਗਈ, ਹਵਨ ਵੀ ਕਰਾਇਆ ਗਿਆ ਤੇ ਸਾਰੇ ਇਲਾਕੇ ਲਈ ਲੰਗਰ ਵੀ ਬਣਾਇਆ ਗਿਆ। ਤੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ, ਜਿੰਨੀ ਵੀ ਮੰਦਿਰ ਕਮੇਟੀ ਹੈ, ਚਾਹੇ ਅੰਕੁਸ਼ ਜੀ ਹੈ, ਚਾਹੇ ਵੀਰਾ ਹੈ, ਚਾਹੇ ਸੋਨੂ ਵੀਰਾ, ਚਾਹੇ ਦੁੱਗਲ ਵੀਰਾ, ਜਿੰਨੀ ਟੀਮ ਹੈ, ਸਭ ਨੇ ਕੋਲੋਂ ਵੀ ਆਪਣੇ ਪੈਸੇ ਪਾਏ, ਕਿਉਂਕਿ ਇੱਕ ਟੀਮ ਬਣਾ ਕੇ ਕੰਮ ਕੀਤਾ। ਪਰ ਜਿੰਨਾ ਸਹਿਯੋਗ ਅਸੀਂ ਸਭ ਮਿਲ ਕੇ ਕਰ ਸਕਦੇ ਸੀ, ਕੋਸ਼ਿਸ਼ ਕੀਤੀ ਇਸ ਐਸੋਸੀਏਸ਼ਨ ਨੇ ਤੇ ਮੈਂਬਰਾਂ ਨੇ ਮਿਲ ਕੇ ਮੰਦਿਰ ਦਾ ਨਿਊ ਨਿਰਮਾਣ ਕੀਤਾ, ਜਿਹਦੇ ਵਿੱਚ ਤਕਰੀਬਨ ਮੇਰੇ ਖਿਆਲ ਪੰਦਰਾਂ ਵੀਹ ਲੱਖ ਰੁਪਏ ਲੱਗਾ ਹੋਏਗਾ। ਪਰ ਐਸੀ ਕਮੇਟੀ ਜਿਹਨੇ ਆਪਣੇ ਕੋਲੋਂ ਵੀ ਬੜਾ ਯੋਗਦਾਨ ਕਰਕੇ ਮੰਦਿਰ ਦਾ ਨਿਰਮਾਣ ਕੀਤਾ, ਖੁਸ਼ੀ ਹੁੰਦੀ ਹੈ। ਦੇਖੋ, ਆਪਣੇ ਘਰ ਨੂੰ ਸੋਹਣਾ ਬਣਾਉਣਾ, ਸਮਾਜ ਨੂੰ ਸੋਹਣਾ ਬਣਾਉਣਾ ਇੱਕ ਅਲੱਗ ਗੱਲ ਹੈ। ਚਲੋ ਸਾਰੇ ਮਿਲ ਕੇ ਕੰਮ ਕਰਦੇ, ਕਿ ਮੰਦਿਰ ਦਾ ਨਵਾਂ ਨਿਰਮਾਣ ਅੱਜ ਕੱਲ੍ਹ ਇੱਕ ਘਰ ਦੇ ਬਰਾਬਰ ਹੈ। ਬੜੀ ਖੁਸ਼ੀ ਹੁੰਦੀ ਹੈ ਐਸੀ ਕਮੇਟੀ ਜਿਹੜੀ ਐਡੀ ਮਿਹਨਤ ਕਰਕੇ ਮੰਦਿਰ ਨੂੰ ਇੰਨਾ ਸੋਹਣਾ ਬਣਾਇਆ ਤੇ ਮੂਰਤੀ ਸਥਾਪਨਾ ਕੀਤੀ ਤੇ ਸਾਰਿਆਂ ਨੂੰ ਲੰਗਰ ਦੀ ਵਿਵਸਥਾ ਵੀ ਕੀਤੀ ਤੇ ਅੱਜ ਪੂਰੇ ਇਲਾਕੇ ਨੂੰ ਵਿਆਹ ਦੇ ਵਾਂਗ ਸਜਾਇਆ ਤਾਂ ਕਿ ਪੂਰੇ ਸਾਰੇ ਤੇ ਖੁਸ਼ੀ ਮਨਾ ਸਕਣ।
ਗੌਰਵ ਜੀ, ਸ਼ਿਵਰਾਤਰੀ ਵੀ ਆ ਰਹੀ ਹੈ, ਲੋਕਾਂ ਨੂੰ ਮਤਲਬ ਵਧੀਆ ਚੀਜ਼ ਦਿਖਾਈ ਹੈ।
ਦੇਖੋ, ਹਾਂ ਬਿਲਕੁਲ, ਸ਼ਿਵਰਾਤਰੀ ਆ ਰਹੀ ਹੈ। ਅੱਜ ਮੰਦਿਰ ਦਾ ਕੰਮ ਕਾਫੀ ਪੈਂਡਿੰਗ ਸੀ, ਪਰ ਸ਼ਿਵਰਾਤਰੀ ਨੂੰ ਦੇਖ ਕੇ ਹੀ ਅੱਜ ਮੂਰਤੀ ਸਥਾਪਨਾ ਕੀਤੀ ਗਈ ਤਾਂ ਕਿ ਜਿਹੜਾ ਸ਼ਿਵ ਭੋਲੇ ਦਾ ਦਿਨ ਹੈ, ਉਦੋਂ ਇੱਥੇ ਖੂਬ ਰੌਣਕਾਂ ਲੱਗਣ ਤੇ ਅੱਜ ਜਿਹੜਾ ਨਿਊ ਨਿਰਮਾਣ ਮੰਦਿਰ ਦਾ ਹੋਇਆ ਉਹ ਆ ਕੇ ਲੋਕ ਦੇਖਣ ਤੇ ਜੇ ਕੋਈ ਕਮੀ ਪੇਸ਼ੀ ਹੈ ਉਹ ਅਸੀਂ ਪੂਰੀ ਠੀਕ ਕਰੀਏ, ਕਿਉਂਕਿ ਕਈ ਕਮੀਆਂ ਰਹਿ ਜਾਂਦੀਆਂ। ਇਸੇ ਕਰਕੇ ਤਿੰਨ ਦਿਨ ਪਹਿਲਾਂ ਅਸੀਂ ਅ, ਅੱਜ ਓਪਨਿੰਗ ਰੱਖੀ ਹੈ ਤਾਂ ਕਿ ਜਿਹੜੀਆਂ ਸਥਾਪਨਾ ਰੱਖੀ ਹੈ ਤਾਂ ਕਿ ਜਿਹੜੀ ਅੱਗੋਂ ਕਮੀ ਹੈ ਉਹ ਠੀਕ ਕਰ ਸਕੇ ਤੇ ਜਿੰਨੇ ਅੱਜ ਅਸੀਂ ਕੋਸ਼ਿਸ਼ ਕਰਾਂਗੇ ਮੰਦਿਰ ਨੂੰ ਸੋਹਣਾ ਤੋਂ ਸੋਹਣਾ ਬਣਾ ਸਕੀਏ।
ਹਾਂਜੀ,
ਭਾਈ ਖੜੇ ਭਾਈ ਖੜੋ ਕਿਦਾਂ।
ਹਰ ਹਰ ਮਹਾਦੇਵ। ਬਹੁਤ ਬਹੁਤ ਮੈਂ ਤਾਂ ਪਹਿਲਾਂ ਸਭ ਤੋਂ ਸਾਰੀ ਕਮੇਟੀ ਦੇ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣ ਚਾਹਾਂਗਾ। ਚਾਲੀ ਸਾਲ ਪੁਰਾਣਾ ਇੱਕ ਮੰਦਿਰ ਜਿਹਨੂੰ ਬਹੁਤ ਵਧੀਆ ਤਰੀਕੇ ਨਾਲ ਨਵੇਂ ਢੰਗ ਨਾਲ ਤਿਆਰ ਕਰਕੇ ਤੁਹਾਡੇ ਸਾਰੇ ਭਰਾਵਾਂ ਦੇ ਯੋਗਦਾਨ ਦੇ ਨਾਲ ਬਹੁਤ ਵਧੀਆ ਬਣਾਇਆ ਗਿਆ ਹੈ। ਮੈਂ ਤਾਂ ਸਭ ਤੋਂ ਪਹਿਲਾਂ ਕਮੇਟੀ ਮੈਂਬਰਾਂ ਨੂੰ ਇਹਨਾਂ ਦੀ ਸ਼ੁਭਕਾਮਨਾ ਦੇਣਾ ਚਾਹਾਂਗਾ, ਬਾਕੀ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਕਹਿਣਾ ਚਾਹਾਂਗਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਏਰੀਏ ਦੇ ਕੌਂਸਲਰ ਸਾਹਿਬਾ ਗੋਰਾ ਜੀ, ਅ, ਗੌਰਵਜੀਤ ਸਿੰਘ ਗੋਰਾ ਜੀ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਸਾਡੀ ਬਹੁਤ ਮਦਦ ਕੀਤੀ ਹੈ ਮੰਦਿਰ ਨਿਰਮਾਣ ਦੇ ਵਿੱਚ। ਅ, ਗੁਰਦੇਵ ਸਿੰਘ ਦੇਵੀ ਜੀ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਬਹੁਤ ਮਦਦ ਕੀਤੀ ਹੈ। ਹੋਰ ਵੀ ਬਹੁਤ ਸਾਰੇ ਨਾਮ ਨੇ, ਮੈਂ ਇਹਨਾਂ ਦਾ ਨਾਮ ਨਹੀਂ ਲੈ ਸਕਦਾ, ਪਰ ਮੈਂ ਸਭ ਦਾ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਜਿਨ੍ਹਾਂ ਨੇ ਇਸ ਮੰਦਿਰ ਨਿਰਮਾਣ ਦੇ ਵਿੱਚ ਆਪਣਾ ਸਹਿਯੋਗ ਦੇ ਕੇ, ਆਪਣਾ ਆਸ਼ੀਰਵਾਦ ਦੇ ਕੇ, ਸਾਡੇ ਸਾਰਿਆਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਇਸ ਮੰਦਿਰ ਦਾ ਸਹਿਯੋਗ ਮਤਲਬ ਪੂਰਾ ਕੀਤਾ ਹੈ। ਬਹੁਤ ਬਹੁਤ ਸ਼ੁਕਰੀਆ। ਤੇ ਆਉਣ ਵਾਲੀ ਸ਼ਿਵਰਾਤਰੀ ਤੇ ਇਸ ਮੰਦਿਰ ਦਾ ਨਿਰਮਾਣ ਬਹੁਤ ਜ਼ਿਆਦਾ ਜ਼ਰੂਰੀ ਸੀ, ਇਸ ਲਈ ਮੈਂ ਸਭ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਜਿਨ੍ਹਾਂ ਨੇ ਅੱਜ ਸਾਰਾ ਕੰਮ ਪੂਰਾ ਕਰਾ ਕੇ ਸ਼ਿਵਰਾਤਰੀ ਤੱਕ ਪੂਰਾ ਕਰਵਾਇਆ ਮੰਦਿਰ। ਬਹੁਤ ਬਹੁਤ ਸ਼ੁਕਰੀਆ, thank you so much.
ਮੇਰੇ ਸਤਿਕਾਰਯੋਗ ਜਿਹੜੇ ਜੈ ਭੋਲਾਨਾਥ ਮੰਦਰ ਕਮੇਟੀ ਦੇ ਸੋਨੂ ਜੀ ਤਾਂਗੜੀ ਸਾਹਿਬ, ਰੋਕੀ ਚੰਡੇਲ ਜੀ, ਮੰਗਾ ਚੰਡੇਲ ਜੀ, ਅਨਿਲ ਜੀ ਔਰ ਸੋਨੂ ਜੀ ਦੁੱਗਲ ਸਾਹਿਬ ਔਰ ਵਿਸ਼ੇਸ਼ ਕਰਕੇ ਇਸ ਵਾਰਡ ਦੇ ਪਾਰਸ਼ਦ ਗੌਰਵਜੀਤ ਸਿੰਘ ਜੀ ਭੂਰਾ ਔਰ ਇਹ ਸਾਰੇ ਛੱਬੀ ਤਰੀਕ ਨੂੰ ਜਿਹੜਾ ਮਹਾਦੇਵ ਦਾ, ਉਸ ਬ੍ਰਹਮੰਡ ਦਾ, ਬ੍ਰਹਮਾਂਡ ਦੇ ਮਾਲਕ ਦਾ ਜਿਹੜਾ ਪਾਵਨ ਤੇ ਪਵਿੱਤਰ ਦਿਵਸ ਸ਼ਿਵਰਾਤਰੀ ਮਹੋਤਸਵ ਮਨਾ ਰਹੇ ਹੈ, ਉਸੇ ਸੰਬੰਧ ਵਿੱਚ ਇਹ ਮੰਦਿਰ ਨੂੰ, ਪ੍ਰਾਚੀਨ ਮੰਦਿਰ ਆ, ਇਹਦਾ ਨਵ ਨਿਰਮਾਣ ਦੁਬਾਰਾ ਨਵੇਂ ਸਿਰੇ ਤੋਂ ਕੀਤਾ ਗਿਆ ਵਾ ਔਰ ਸਾਰਿਆਂ ਨੇ ਸਹਿਯੋਗ ਕੀਤਾ ਵਾ। ਔਰ ਸ਼ਿਵਰਾਤਰੀ ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਵਾ ਔਰ ਸਮੁੱਚੀ ਕਮੇਟੀ ਨੂੰ, ਔਰ ਮਹਾਦੇਵ ਏਦਾਂ ਹੀ ਕਿਰਪਾ ਬਣਾਈ ਰੱਖਣ। ਧੰਨਵਾਦ।
ਬੰਮ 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 ਬੋਲੇ, ਬੰਮ ਬੰਮ ਬੋਲੇ।
ਬੋਲੇ। ਬੋਲੇ।